ਤੁਸੀਂ ਇਹ ਦੇਖੋ ਸੰਗਤ ਜੀ, ਕੀ ਬਾਪੂ ਇਸ ਟਰੈਕਟਰ ਦੇ ਨਾਲ ਆਪਣੀ ਪੈਲੀ ਪੱਧਰ ਛੇਤੀ ਕਰ ਸਕਦਾ ਸੀ? ਕਿਉਂਕਿ ਇਹ ਟਰੈਕਟਰ ਚਲਾਉਣੇ ਬੜੇ ਮੁਸ਼ਕਲ ਨੇ। ਮੈਂ ਧੰਨ ਮੰਨਦਾ ਇਦਾਂ ਦੇ ਬਜ਼ੁਰਗਾਂ ਨੂੰ ਵੀ ਜਿਹੜੇ ਨਾ ਤਾਂ ਇਹ ਪਾਵਰ ਸਟੀਅਰਿੰਗ ਆ ਜੀ, ਪਾਵਰ ਤਾਂ ਨਹੀਂ ਹੈਗਾ ਜੀ, ਗੇਅਰ ਇਹਦੇ, ਮਤਲਬ ਇਹ ਸਾਰਾ ਦਿਨ ਚਲਾਉਣਾ ਮਤਲਬ ਜ਼ੋਰ ਚਾਹੀਦਾ ਸਰੀਰ 'ਚ। ਪਰ ਬਿਪਤਾ ਹੀ ਐਡੀ ਵੱਡੀ ਪਈ ਆ ਕਿਸਾਨਾਂ ਦੇ ਉੱਪਰ, ਐਡੀ ਮਾਰ। ਜੇ ਤਾਂ ਇਕੱਲੀ ਫਸਲ ਖਰਾਬ ਹੁੰਦੀ ਕਿਸਾਨ ਝੱਲ ਲੈਂਦਾ, ਪਰ ਜਦੋਂ ਰੇਤ ਪੈਂਦੀ ਆ ਨਾ ਜੀ, ਫੇਰ ਪੁੱਛ ਕੇ ਦੇਖੋ ਤੁਸੀਂ ਕਿਸਾਨ ਦੇ ਹਿਰਦੇ ਤੋਂ।
ਜੀ ਰੇਤਾ ਨਾ ਪੈਂਦੀ, ਚਲੋ ਫਸਲ ਤੇ ਮਾੜੀ ਚੰਗੀ ਅੱਗੇ ਵੀ ਮਰਦੀ ਰਹਿੰਦੀ, ਹੁਣ ਵੀ ਮਰ ਗਈ, ਜਰਿਆ ਜਾਂਦਾ ਇਹ। ਪਰ ਜਿਹੜੀ ਆਹ ਜ਼ਿਆਦਾ ਸਾਡੇ ਤੇ ਵਿਪਤਾ ਬਹੁਤ ਤਗੜੀ ਹੈ ਜੀ ਰੇਤਾ ਵਾਲੀ। ਇਹਨੇ ਸਾਡੇ ਕੋਲ ਵੀ ਸਹਿਣਸ਼ੀਲਤਾ ਹੀ ਹੈ ਨਹੀਂ, ਕੋਈ ਪੈਸਾ ਹੀ ਹੈ ਨਹੀਂ ਵੀ ਜਿਹੜੀ ਅਸੀਂ ਆਪਣੇ ਆਪ ਪੱਧਰ ਕਰ ਸਕੀਏ ਜੀ ਇਹਨੂੰ।
ਤੇ ਬਾਪੂ ਜੀ, ਅਸੀਂ ਪਿਛਲੇ ਦੋ ਮਹੀਨਿਆਂ ਤੋਂ ਸੇਵਾ ਲੱਗੇ ਹਾਂ ਜੀ ਉਰੇ, ਠੀਕ ਆ, ਖੁਸ਼ ਹੋ? ਅਸੀਂ ਜਿੰਨੇ ਕੁ ਜੋਗੇ ਅਸੀਂ ਤੁਹਾਡੇ ਨਾਲ ਖੜੇ ਹਾਂ ਆ ਕੇ ਜੀ।
ਬਹੁਤ ਖੁਸ਼ ਹਾਂ ਜੀ, ਬਹੁਤ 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 ਧੰਨਵਾਦ। ਅਸੀਂ ਤੇ ਕਹਿੰਦੇ ਤੁਹਾਡਾ ਜਿੰਨਾ ਸਾਡੀ ਬਾਂਹ ਫੜੀ ਆ, ਨਹੀਂ ਤੇ ਸਾਡੀ ਕਿਸੇ ਨੇ ਬਾਂਹ ਨਹੀਂ ਫੜਨੀ। ਪੈਲੀਆਂ ਸਾਡੀਆਂ ਬਾਬਾ ਜੀ ਐਦਾਂ ਹੀ ਪਈਆਂ ਰਹਿਣੀਆਂ ਇਹ।
ਜੀ ਬਿਲਕੁਲ, ਬਾਂਹ ਫੜਨ ਵਾਲਾ ਅਕਾਲ ਪੁਰਖ ਵਾਹਿਗੁਰੂ ਆ ਜੀ।
ਹਾਂਜੀ, ਭਰਾਵਾਂ ਦੇ ਨਾਲ ਵੀ ਹੈ ਜੀ, ਅਕਾਲ ਪੁਰਖ ਘੱਲਦਾ ਹੀ ਹੈ ਤੇ ਕੋਈ ਭਰਾ ਆਉਂਦਾ ਜੀ।
ਬਿਲਕੁਲ ਬਿਲਕੁਲ ਗੁਰੂ ਮਹਾਰਾਜ ਕਿਰਪਾ ਕਰਦੇ ਨੇ ਜੀ ਤੁਹਾਡੇ ਸਾਥ ਨਾਲੇ ਸੰਗਤ ਜੀ ਅਸੀਂ ਇਦਾਂ ਦੇ ਸਾਡੇ ਕਿਸਾਨਾਂ ਨਾਲ ਖੜ ਸਕਦੇ ਹਾਂ ਜੀ, ਸਾਡੇ ਬਜ਼ੁਰਗਾਂ ਨਾਲ, ਸਾਡੇ ਭਰਾਵਾਂ ਨਾਲ।
ਹਾਂਜੀ,
ਉਹ ਪਿੱਛੇ ਟਰੈਕਟਰ ਚੱਲ ਰਹੇ ਨੇ ਜੀ ਦੂਰ, ਉਹ ਫੌਜੀ ਸਾਹਿਬ ਨੇ ਜੀ।
ਹਾਂਜੀ, ਉਹ ਫੌਜੀ ਸਾਹਿਬ
ਉਹ ਫੌਜੀ ਨੇ ਦੇਸ਼ ਦੀ ਸੇਵਾ ਕੀਤੀ ਆ, ਆਪਣਾ ਪਰਿਵਾਰ ਛੱਡ ਕੇ। ਚਲੋ ਤਨਖਾਹ ਦਿੱਤੀ ਗੌਰਮੈਂਟ ਨੇ, ਪਰ ਇੱਕ ਪਰਿਵਾਰ ਛੱਡਣਾ, ਤੁਸੀਂ ਇਹ ਮਹਿਸੂਸ ਕਰਕੇ ਦੇਖੋ, ਅਸੀਂ ਦੋ ਮਹੀਨੇ ਹੋ ਗਏ, ਸਾਡੇ ਬੱਚੇ ਘਰਾਂ 'ਚ ਕਿੰਨੇ ਤੰਗ ਹੋ ਜਾਂਦੇ ਨੇ ਪਿੱਛੋਂ। ਜਦੋਂ ਪਰਿਵਾਰ ਛੱਡ ਕੇ ਬੰਦੇ ਨੇ ਆਪਣੀ ਪੂਰੀ ਜ਼ਿੰਦਗੀ ਦੇਸ਼ ਦੇ ਲੇਖੇ ਲਾਈ ਹੋਵੇ ਤਾਂ ਉਹਨਾਂ ਦੀ ਪੈਲੀ ਪੱਧਰ ਕਰਨ ਦੀ ਜ਼ਿੰਮੇਵਾਰੀ ਆਪਣੀ ਬਣਦੀ ਆ। ਉਹਨਾਂ ਦੇ ਖੇਤ 'ਚ ਟਰੈਕਟਰ ਚੱਲ ਰਹੇ ਨੇ, ਇੱਕ ਦਿਹਾੜੀ ਪਹਿਲਾਂ ਲਾਈ, ਦੋ ਕੁ ਦਿਹਾੜੀਆਂ 'ਚ ਉਹਨਾਂ ਦਾ ਕੰਮ ਨਿਬੜ ਜੂਗਾ ਜੀ। ਤੇ ਤੁਸੀਂ ਸ਼ੇਅਰ ਕਰਦੇ ਰਹੋ। ਸਪੋਰਟ ਦੀ ਕੀ ਲੋੜ ਹੈ, ਅਸੀਂ ਤੁਹਾਨੂੰ ਦੱਸਿਆ, ਡੀਜ਼ਲ, ਖਾਦ, ਬੀਜ ਜੀ ਜ਼ਰੂਰ ਸਪੋਰਟ ਕਰੋ, ਬਹੁਤ ਲੋੜ ਆ ਜੀ। ਆਪ ਜੀ ਆ ਕੇ ਖੇਤ 'ਚ ਦੇਖੋ ਸਾਡੇ ਨਾਲ ਆ ਕੇ। ਸ਼ੇਅਰ ਕਰ ਦਿਓ ਸੰਗਤ ਜੀ, ਤੁਹਾਡੇ ਸ਼ੇਅਰ ਕਰਨ ਨਾਲ ਕਿਸੇ ਨਾ ਕਿਸੇ ਦਾਨੀ ਸੱਜਣ ਕੋਲੇ ਪੋਸਟ ਪਹੁੰਚੂਗੀ, ਕੋਈ ਨਾ ਕੋਈ ਭੈਣ ਭਰਾ ਆ ਕੇ ਇੱਥੇ ਖਾਦ ਬੀਜ ਦੀ ਸਪੋਰਟ ਕਰੂਗਾ ਤੇ ਆਪਾਂ ਇਹਨਾਂ ਕਣਕਾਂ ਨੂੰ ਬੀਜ ਕੇ ਖੇਤਾਂ ਨੂੰ ਜਿਹੜਾ ਤਾਂ ਘਰਾਂ 'ਚ ਕਣਕ ਆ ਸਕੇ ਖਾਣ ਜੋਗੀ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।